ਜੀ ਐਸ ਟੀ ਵਿਭਾਗ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਵੱਡੀ ਕਾਰਵਾਈ ਕਰਦੇ ਹੋਏ ਪਹਿਲੀ ਵਾਰ ਜੀ ਐਸ ਟੀ ਬਕਾਇਆ ਰਿਕਵਰੀ ਵਾਲੀ ਫਰਮ ਦੇ ਮਾਲਕ ਦੀ ਜਾਇਦਾਦ ਦੀ ਬੋਲੀ ਕਰਵਾਈ। ਇਸ ਦੌਰਾਨ ਮੌਕੇ ਵਿਭਾਗ ਦੇ ਲੁਧਿਆਣਾ ਡਿਵੀਜ਼ਨ ਦੇ ਡਿਵੀਜ਼ਨਲ ਕਮਿਸ਼ਨਰ ਮੈਡਮ ਰਣਧੀਰ ਕੌਰ ਅਤੇ ਮਾਲ ਵਿਭਾਗ ਦੇ ਅਧਿਕਾਰੀ ਮੌਜੂਦ ਰਹੇ। ਡਿਵੀਜ਼ਨਲ ਕਮਿਸ਼ਨਰ ਰਣਧੀਰ ਕੌਰ ਨੇ ਦੱਸਿਆ ਕਿ ਇੰਟਰਪ੍ਰਾਈਜ਼ਜ਼ ਨਾਮ ਦੀ ਫਰਮ ਵੱਲੋਂ ਕਰੀਬ ਚੌਵੀ ਕਰੋੜ ਤੋਂ ਜ਼ਿਆਦਾ ਜੀ ਐਸ ਟੀ ਬਕਾਇਆ ਸੀ, ਜਿਸ ਦੀ ਜਾਇਦਾਦ ਦੀ ਬੋਲੀ ਕਰਵਾਈ ਗਈ ਹੈ।
ਆਕਸ਼ਨ ਜੀ, ਸਾਡਾ ਕੋਈ ਵੈਟ ਦਾ ਰੈਵਨਿਊ ਪੈਂਡਿੰਗ ਸੀ, ਉਹਦੀਆਂ ਦੇਣਦਾਰੀਆਂ ਪੈਂਡਿੰਗ ਸੀ ਤੇ ਉਹ ਨਹੀਂ ਸੀ ਦੇ ਰਹੀ ਫਰਮ ਦੀ ਐਂਟਰਪ੍ਰਾਈਜ਼ਸ, ਤੇ ਉਹਦੀ ਰਿਕਵਰੀ ਲਈ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰ ਰਹੇ ਸੀ। ਉਹਨਾਂ ਦਾ ਕੋਈ ਰਿਸਪੌਂਡ ਨਾ ਆਉਣ ਕਰਕੇ ਅਸੀਂ ਰੈਵਨਿਊ ਦੀ ਰਿਕਵਰੀ ਲਈ ਇਹਨਾਂ ਤੋਂ ਆਕਸ਼ਨ ਥਰੂ ਆਪਣਾ ਰਿਕਵਰ ਕੀਤਾ ਰੈਵਨਿਊ।
ਕਾਹਦੀ ਰਿਕਵਰੀ ਸੀਗੀ?
ਵੈਟ ਦੀ ਜੀ, ਸਾਡੇ ਵੈਟ ਦਾ ਏਰੀਅਰ ਪੁਰਾਣਾ ਪਿਆ ਸੀ ਇਹਨਾਂ ਚੌਵੀ ਕਰੋੜ ਦੀ ਅਮਾਉਂਟ ਸੀ।
ਕਿੰਨਾ ਸੀਗਾ?
ਉਹਦੇ ਚੋਂ ਅਸੀਂ ਇਹਨਾਂ ਨੇ ਇੱਕ ਆ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ ਤੇ ਉਹਨੂੰ ਅਸੀਂ ਸੇਲ ਕੀਤਾ। ਉਹ ਜਿਹੜੀ ਸਕਸੈਸਫੁਲ ਅਲਾਟੀ ਸੀ, ਉਹਨਾਂ ਨੇ ਇੱਕ ਕਰੋੜ ਤਿੰਨ ਲੱਖ ਦੀ ਉਹਦੀ ਆਕਸ਼ਨ 'ਚ ਮਨੀ ਡਿਪੋਜ਼ਿਟ ਕਰਵਾ ਦਿੱਤੀ।
ਬਕਾਇਆ ਫਿਰ ਜਿਹੜੀ ਕਰੋੜ ਚੌਵੀ ਕਰੋੜ ਦੀ ਸੀਗੀ, ਇਹ ਤਾਂ ਸਿਰਫ ਇੱਕ ਕਰੋੜ ਦੀ ਹੋਈ ਹੈ।
ਅਸੀਂ ਆਇਡੈਂਟੀਫਾਈ ਕਰਦੇ ਰਵਾਂਗੇ, ਜਿਵੇਂ ਜਿਵੇਂ ਉਹਦੀ ਪ੍ਰਾਪਰਟੀ ਮਿਲਦੀ ਰਹਿਣਗੇ, we will proceed accordingly. ਨਹੀਂ ਜੀ, ਫਸਟ ਪ੍ਰੋਸੈਸ ਅਸੀਂ ਅੱਜ ਮੰਡੀ ਵਿੱਚ ਜੀ।
First process ਕਿੰਨਾ ਇੱਕ ਪੁਰਾਣਾ ਵੈਟ ਸੀਗਾ ਇਹ?
ਇਹ ਅੱਠ ਨੌਂ ਤੋਂ ਲੈ ਕੇ ਚੌਦਾਂ ਤੱਕ ਸੀ ਇਹਦੀ।